ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਚਾਰ ਵਹਿੜਾਂ ਦਿਖਾਵਾਂਗੇ ਜਿਹੜੀਆਂ ਵਿਕਾਊ ਆ, ਤੇ ਬਾਕੀ ਭੁੱਲਰ ਡੇਰੀ ਫਾਰਮ ਦਾ ਆਪਾਂ ਵੀਡੀਓ ਕਵਰ ਕਰਦੇ ਵਾ। ਗਾਵਾਂ ਦਾ ਫਾਰਮ ਦੇਖੋ ਜਮਾ। ਸੋ ਆਪਾਂ ਸਟਾਰਟਿੰਗ ਵਿੱਚ ਤੁਹਾਨੂੰ ਦ੍ਰਿਸ਼ ਦਿਖਾ ਦਈਏ ਕਿਵੇਂ ਵੀਰਾਂ ਦੀ ਮਿਹਨਤ ਕਰਕੇ ਚਾਰਾਂ ਘਰਾਂ ਦੇ ਅੱਡੋ ਅੱਡੀ ਗਾਵਾਂ ਰੱਖੇ ਹੋਏ ਆ। ਲਗਭਗ ਹਰ ਇੱਕ ਫਾਰਮ ਦੇ ਵਿੱਚ ਸੱਤਰ ਤੋਂ ਲੈ ਕੇ ਅੱਸੀ ਜਾਨਵਰ ਹਾਜ਼ਰ ਖੜਿਆ। ਸੋ ਦੇਖੋ ਦ੍ਰਿਸ਼ ਜਮਾ, ਆਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦਾ। ਜਿਹੜੇ ਵੀਰ ਸ਼ੌਂਕ ਰੱਖਦੇ ਪਸੰਦ, ਉਹਨਾਂ ਨੂੰ ਬਹੁਤ ਪਸੰਦ ਆਉਂਦੀ ਆ, ਤਾਂ ਵੀਡੀਓ ਸ਼ੇਅਰ ਕਰ ਦਿਓ। ਦੇਖੋ ਜਮਾ ਕਿਆ ਬਾਤ ਆ, ਐਚ ਐਫ ਵਹਿੜਾਂ ਤੇ ਲਗਭਗ ਵੀਰ ਪੂਰਾ ਮੰਨ ਕੇ ਚਲੋ ਫਾਰਮ ਸੋਹਣਾ ਤਿਆਰ ਕਰੀ ਬੈਠੇ। ਇੱਕ ਘਰ ਕੋਲੇ ਅੱਸੀ ਤੋਂ ਲੈ ਕੇ ਪਚਾਸੀ ਪਚਾਸੀ ਗਾਵਾਂ ਹੋਈਆਂ ਪਈਆਂ, ਤੇ ਨਾਲ ਹੁਣ ਮੰਨ ਕੇ ਚਲੋ ਵੀ ਸੇਲ ਪਰਚੇਸ ਵੀ ਵੀਰ ਨਾਲ ਮਾੜੀ ਮਾੜੀ ਕਰਦੇ ਆ, ਨਾਲ ਘਰ ਦੀ ਬਰੀਡ ਵੀ ਜਦੋਂ ਤਿਆਰ ਹੋ ਜਾਂਦੀ ਉਹ ਵੀ ਗਾਵਾਂ ਸੇਲ ਕਰ ਦਿੰਦੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਠੀਕ ਆ ਬਾਈ ਜੀ, ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਬਾਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੰਬਰ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਛੇ ਛੇ ਉਨਾਹਠ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ। ਤੇ ਅੱਜ ਆਪਾਂ ਦਿਖਾਵਾਂਗੇ ਤਿੰਨ ਵੱਛੀਆਂ ਹਨਾ।
ਆਪਾਂ ਦਿਖਾਵਾਂਗੇ ਅੱਜ ਆਹ ਚਾਰ ਬੱਚੀਆਂ ਜੀ, ਇੱਕ ਦੋ ਆਪਣਾ ਦੂਜਾ ਸੂਆ ਪਲੂਣ ਬੱਚੀਆਂ, ਦੰਦੋ ਦੋ ਦੰਦ, ਚਾਰ ਦੰਦ, ਚਾਰ ਦੰਦ।
ਠੀਕ ਹੈ, ਬਾਕੀ ਠੀਕ ਹੈ
ਆਹ ਕੱਚੀਆਂ ਥੋੜੀਆਂ ਜੀਆਂ ਹਲੇ ਇਹ ਤਿਆਰ ਕਰੀ ਜਾਂਦੇ, ਇਹ ਵੀ ਵੇਚਣ ਵਾਲੀਆਂ ਸਾਰੀਆਂ। ਇੱਕ ਉਹ ਖੜੀ ਆ ਵੱਡੀ ਵੈੜ।
ਵੀ ਕਹਿਣ ਦੇ ਭਾਵ ਜੇ ਕੋਈ ਵੀਰ ਇੱਥੇ ਆਵੇ ਉਹਨੂੰ ਸੱਤ ਅੱਠ ਬੈੜਾਂ ਮਿਲਣਗੀਆਂ।
ਮਿਲ ਗਿਆ ਬਾਈ, ਮਿਲ ਗਿਆ, ਹਾਜ਼ਰ ਮਿਲ ਗਿਆ ਬਾਈ, ਬੇਸੰਸ ਹੋ ਕੇ ਬੰਦਾ ਆ ਜੇ।
ਠੀਕ ਹੈ, ਜਿਵੇਂ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ, ਕਿਹੜਾ ਸੂਆ ਜੀ?
ਹਾਂਜੀ, ਦੂਜਾ ਸੂਆ ਬਾਈ, ਤੜਕੇ ਤੇ ਪੌਣ ਤੇ ਆਪਾਂ ਚੋੜੀ ਦਾ ਥਣ ਦਿਖਾ ਦੇ ਢਿੱਲੋਂ, ਥਣਾਂ ਤੋਂ ਪਤਾ ਲੱਗੀ ਜਾਂਦਾ ਗਾਂ ਜਮਾ ਇਹਨੂੰ ਚੋੜੀ ਵੀ ਆ। ਵੀਡੀਓ ਪਾਉਣ ਦਾ ਪਹਿਲਾਂ ਕੋਈ ਮਾਹੌਲ ਨਹੀਂ ਸੀ, ਤੂੰ ਫੋਨ ਲੈ ਲੈ, ਪਾਸਾ ਚੱਲ ਆਪਾਂ ਪਾ ਦਿੰਨੇ ਆ ਬਾਈ।
ਠੀਕ ਹੈ, ਪਹਿਲਾ ਸੂਆ, ਪਹਿਲਾ ਸੂਆ, ਦੂਜਾ ਸੂਆ, ਬੱਚਾ ਕੀ ਹੈ ਮਗਰ?
ਹਾਂ ਹੈ ਬਾਈ, ਦੂਜਾ ਸੂਆ ਬੱਚੀ ਆ ਬਈ ਪੰਜਾਹ ਜ਼ੀਰੋ ਬਾਹਠ ਦੀ, ਬਹੁਤ ਚੰਗੀ ਜਰਸੀ ਚ ਬਾਹਰ ਦੇਖ ਕੇ ਠੰਡੀ ਸੀ ਲੈ, ਧਾਰਾ ਮਾਰੀ ਚੱਲ
ਜਰਸੀ ਚ। ਠੀਕ ਹੈ, ਠੀਕ ਹੈ, ਕਿਸੇ ਗੱਲੋਂ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਨਾ ਕੋਈ ਦਿੱਕਤ ਨਹੀਂ।
ਤੇ ਐਚ ਐਫ ਦੇ ਪੇਟੋਂ ਜਰਸੀ ਪੈਦਾ ਹੋ ਗਈ।
ਹਾਂ ਬਾਈ,
ਠੀਕ ਹੈ, ਤੇ ਕਿੰਨਾ ਕੁ ਦੁੱਧ ਆਪਾਂ ਦੂਗੀ ਅੰਦਾਜ਼ਾ ਜਾਏ?
ਹਾਂ ਦੁੱਧ ਬਾਈ ਪੱਚੀ ਲੀਟਰ ਤਿਆਰ ਹੈ ਇਸ ਟਾਈਮ, ਚਵਾ ਕੇ ਦਊਂਗਾ ਬਾਈ ਦੋ ਡੰਗ, ਦੋ ਟਾਈਮ ਚਵਾ ਕੇ ਦੋ।
ਦੋ ਟਾਈਮ। ਸੋ ਬਾਰਾਂ ਲੀਟਰ, ਬਾਰਾਂ ਲੀਟਰ ਪਰ ਟਾਈਮ ਦਾ ਹਾਜ਼ਰ ਆ।
ਹੁਣ ਖਾਲੀ ਕਰੀ ਵੇ ਬਾਈ, ਹਾਂ ਜਿਹੜਾ ਬਾਈ ਚਵਾਉਂਗਾ।
ਰੇਟ ਕੀ ਰੱਖਿਆ ਇਹਦਾ?
ਰੇਟ ਬਾਈ ਲੈਣ ਦੇਣ ਜੀ ਵਾਲੀ ਗੱਲ ਆ, ਕੋਈ ਖਿੱਚ ਖਚਾ ਨਹੀਂ, ਇੱਕ ਲੱਖ ਪੰਦਰਾਂ ਦੀ ਬੱਚੀ ਛੱਡਣੀ ਆ, ਮਾਨ ਤਾਂ ਬਸ ਛੋੜ ਛੱਪੇ ਵਾਲਾ ਕਰਾਂਗੇ ਬਾਈ।
ਮਾਨਤਾਨ ਹੋ ਜਾਊਗਾ। ਠੀਕ ਹੈ, ਕੱਦ ਕਾਠ ਬੜਾ ਚੰਗਾ ਹਨਾ, ਸੋ ਲੇਵਾ ਵਗੈਰਾ।
ਹਾਂ ਕੋਈ ਵੀਰ ਲੱਖ ਤੋਂ ਸਾਰੀ ਲੱਖ ਤੋਂ ਉੱਤੇ ਤਾਂ ਬੱਚੀ ਆਪਣੀ ਲੈਤੀ ਵੀ ਆ ਬਾਈ ਇਹ, ਜਿਹੜੀ ਆਪਾਂ ਪਹਿਲਾਂ ਗੱਲ ਦੱਸਦੇ ਮੁੜ ਕੇ ਵੀਰ ਫੋਨ ਲੈ ਕੇ ਜਾਂਦਾ ਬਾਈ ਲੱਖ ਦੀ ਦੇ ਦੇ, ਪਚਾਨਵੇਂ ਦੀ ਦੇ ਦੇ, ਉਹ ਗੱਲਾਂ ਨਹੀਂ ਹੋਣੀਆਂ ਬਾਈ।
ਠੀਕ ਹੈ, ਠੀਕ ਹੈ। ਅੱਗੇ ਦੋ ਨੰਬਰ ਵੈੜ ਦੇਖੀਏ ਨੇ, ਗੱਭਣ,
ਹਾਂ ਬਾਈ, ਚਾਰ ਦੰਦ ਦੰਦੋ ਪਲੂਣ ਬੱਚੀ ਬਾਈ, ਬਸ ਕੱਢਦੀ ਆ ਪੰਜ ਦਿਨ, ਪੰਜ ਦਿਨ ਕੱਢਦੀ ਆ ਬਸ।
ਚਾਰ ਦੰਦ, ਕਹਿ ਇੱਕ ਦਿਨ ਕੱਢਦੀ ਆ। ਠੀਕ ਹੈ, ਤੇ ਥਣ ਦੋਨੇ ਟਾਈਪ ਦਾ ਲੱਗਿਆ ਵਾ, ਹੱਥੀ ਚਾਹੇ ਮਸ਼ੀਨ।
ਹਾਂ ਵੇਖ ਤਰ੍ਹਾਂ ਬੱਚੀ ਠੰਡੀ ਸਿਲਕੇ ਨਾਲ ਕਿੰਨੀ ਬਣਦੀ ਆਉਂਦੀ ਆ। ਤੈਨੂੰ ਪਹਿਲਾਂ ਵੀਡੀਓ ਪਾਈ ਸੀ ਕੱਚੀ, ਤੈਨੂੰ ਕਹੇ ਇੱਥੋਂ ਬਣੂਗੀ, ਉੱਥੋਂ ਹੀ ਚੱਲੀ ਆ ਬਾਈ ਬੱਚੀ ਜਮਾ।
ਠੀਕ ਹੈ, ਦੁੱਧ ਕਿੰਨਾ ਪਾ ਦੂਗੀ ਇਹ?
ਦੁੱਧ ਬਾਈ ਵੀਹ ਬਾਈ ਦੀ ਮੈਂ ਗਾਰੰਟੀ ਦੇ ਕੇ ਤੋਰੂੰਗਾ,
ਠੀਕ ਹੈ, ਰੇਟ ਕੀ ਰਹੂ ਇਹਦਾ?
ਬਿਆਸੀ ਹਜ਼ਾਰ ਰੁਪਿਆ ਜੀ ਕਰ ਦਾਂਗੇ ਬਾਈ।
ਮਾਨਦਾਨ ਮਾੜਾ ਮੋਟਾ। ਠੀਕ ਹੈ, ਦੂਜੇ ਨੰਬਰ ਤੇ ਬਿਆਸੀ ਹਜ਼ਾਰ ਦਾ ਰੇਟ ਹੈ।
ਹਾਂ ਫੇਸ ਕੁਆਲਿਟੀ ਦੇਖੋ ਜੀ।
ਤੇ ਮੂੰਹ ਕਰੀ ਮਾੜਾ ਜਿਹਾ ਇਹਨੂੰ ਇਹਦਾ। ਠੀਕ ਹੈ, ਸਾਫ ਸੁਥਰੀ ਰਾਜੀ ਸੰਮੀ ਬੜੀ ਵੀ।
ਹਾਂ
ਅੱਗੇ ਤੀਜੇ ਨੰਬਰ ਤੇ ਫੇਰ ਪਲੂਣ ਆ ਗਈ,
ਪਲੂਣ ਬੱਚੀ ਤਾਂ ਦੋ ਚਾਰ ਦੰਦ ਲੈ, ਠੰਡੀ ਸੀਲ ਦੇਖੋ, ਬਾਹਰ ਫਰਕੀਆਂ ਬਾਈ ਯਾਰ ਸਾਰੀਆਂ ਆ ਖੜੀਆਂ, ਇੱਧਰ ਦੇਖ ਲੈ ਕੋਈ ਬੈੜ ਕੌਰ ਨਹੀਂ ਹੋਊਗੀ ਆਪਣੇ ਕੋਲੇ।
ਚਾਰ ਦੰਦ, ਠੰਡੀ ਸੀ ਬਰਫ ਵਰਗੀ। ਠੀਕ ਹੈ, ਤੇ ਕਿਆ ਇੱਕ ਦਿਨ ਕੱਢਦੀ ਹੈ ਨੈਟ ਜੀ ਇਹ?
ਇਹ ਵੀ ਬਾਈ ਕੱਢਦੀ ਆ ਹਫਤਾ ਬੱਚੀ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਆਪਾਂ?
ਲੈਣ ਦੇਣ ਜੇ ਵਾਲੀ ਗੱਲ ਹੀ ਆ ਬਾਈ ਢਿੱਲੋਂ, ਪੂਰੇ ਲੱਖ ਦੀ ਬੱਚੀ ਦੇਣੀ ਆ, ਕਰ ਦਾਂਗੇ ਬਾਈ।
ਮਾਨਤਰ ਮਾੜਾ ਮੋਟਾ ਹੋ ਜਾਊਗਾ। ਠੀਕ ਹੈ, ਅੱਗੇ ਆਪਾਂ ਚਾਰ ਨੰਬਰ ਤੇ ਦੇਖੀ ਜਾਂਦੇ ਜਿਹੜੀ
ਹਾਂਜੀ, ਦੰਦ ਦੋ ਦੋ ਦੰਦ ਜੀ, ਪਲੂਣ ਬੱਚੀ,
ਦੋ ਦੰਦ ਭਲੂਣ ਬੱਛੀ।
ਠੰਡੀ ਸੀਲ ਦੇਖੋ ਲੈ, ਪੁੱਠੇ ਪਾਸੇ ਦੀ ਬਾਈ ਚਾਹੇ ਸਿੱਧੇ ਪਾਸੇ ਦੀ ਬਾਈ, ਕੋਈ ਚੱਕਰ ਹੀ ਨਹੀਂ ਬੱਚੀਆਂ ਨੂੰ,
ਠੀਕ ਹੈ, ਠੀਕ ਹੈ, ਤੇ ਥਾਂ ਤੁਹਾਨੂੰ ਬੜਾ ਨਿਖੜਵਾ ਹਨਾ।
ਬਾਹਲੀ ਚੰਗੀ ਬੱਚੀ ਹੈ ਢਿੱਲੋਂ।
ਕਿਆ ਇਹਦਾ ਨੈਟ ਜੇ ਲੈਂਦੀ ਹੈ ਇਹ?
ਇਹ ਵੀ ਕੱਢਦੀ ਆ ਬਾਈ ਯਾਰ ਹਫਤਾ।
ਕਹਿੰਦੇ ਹੁਣ ਕੱਚੀਆਂ ਬੜਾ ਪਲੂਣ ਤੇ ਦੂਜਾ ਸੌਦੇ ਕੋਲ ਹਾਜ਼ਰ ਖੜੀਆਂ ਹੈਗੀਆਂ, ਜਦੋਂ ਮਰਜ਼ੀ ਕੋਈ ਵੀਰ ਆਵੇ ਬਹਿੜਾ ਹੁੰਦੀ ਹੈ।
ਖੜੀਆਂ ਬਾਈ ਖੜੀਆਂ ਵੈਸੇ ਕਦੋਂ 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 ਮਰ ਜਾਏ। ਇੱਕ ਗੱਲ ਹੋਰ ਬਈ ਢਿੱਲੋਂ, ਕੋਈ ਪਸ਼ੂ ਮੰਡੀ ਤੋਂ ਨਹੀਂ ਲੈਤਾ ਤਾਂ ਮੰਡੀ ਦੇ ਵੇਚਿਆ ਭਾਵੇਂ ਆਈਏ, ਮੰਡੀ ਤੋਂ ਪਸ਼ੂ ਲੈਂਦੇ ਨਹੀਂ ਹੈਗੇ ਜਮਾਂ ਹੀ।
ਘਰੇਲੂ ਪਸ਼ੂ ਰਹਿੰਦੇ ਆ
ਘਰੇਲੂ ਪਸ਼ੂ ਲੈਣਾ, ਘਰਾਂ ਚੋਂ ਲੈਂਦੇ ਜਾਂ ਫਾਰਮਾਂ ਚੋਂ ਲੈਂਦੇ ਆ।
ਕਿਉਂਕਿ।
ਬੱਸੀਆਂ ਫਾਰਮਾਂ ਚੋਂ ਲੈਤੀਆਂ ਬਈ, ਆ ਕੱਲੀ ਆ ਬੱਸੀ ਘਰੋਂ ਲੈਤੀ ਆ ਵੀ ਫਾਰਮ ਚੋਂ ਲੈਤੀ ਆ, ਵੀ ਫਾਰਮ ਚੋਂ ਲੈਤੀ ਆ, ਉਹ ਵੱਡੀ ਬਾੜੀ ਫਾਰਮ ਚੋਂ ਲੈਤੀ ਆ, ਆ ਵੀ ਫਾਰਮ ਜਾਂ ਕੋ ਬੱਸੀ ਲੈਤੀ ਵੀ ਆ ਘਰੋਂ ਸ਼ਹਿਰ ਸ਼ਹਿਰ।
ਠੀਕ ਹੈ, ਕਹਿੰਦੇ ਭਾਵੇਂ ਉਹ ਨਹੀਂ ਗੱਲ ਵੀ ਮੰਡੀ ਚ ਲੈ ਜਾਂਦਾ ਉੱਨੀ ਇੱਕੀ ਵਾਲਾ ਪਸ਼ੂ।
ਹਾਂ, ਹੁਣ ਉਹ ਵੱਡੀ ਬੈੜ ਦਿਖਾ ਦੇ ਢਿੱਲੋਂ, ਕਿੰਨੀ ਉਹ ਚੰਗੀ ਬੈੜ ਖੜੀ ਆ।
ਠੀਕ ਹੈ, ਵੀ ਮਾਨ ਦਾ ਭਾਵ ਜੇ ਕੋਈ ਦੂਜੇ ਸੂਏ ਚ ਭਾਵ ਉਹ ਵੀ ਬੈੜ ਹੈਗੀ ਆਪਣੇ ਕੋਲ,
ਹਾਂ ਹਾਂ, ਉਹ ਹਲੇ ਸੈੱਟ ਵੈਟ ਕਰਨ ਵਾਲੇ ਆ ਬੜਾ ਨਵਾਉਣ ਨੂੰ ਦੇ ਲੈ ਕਿੰਨੀ ਚੰਗੀ ਬਰੀਡ ਆ।
ਕਿਹੜਾ ਦੂਜਾ ਸੂੰਦੀ ਹੈ ਹਨਾ।
ਹਾਂ ਬਾਈ, ਪਿਛਲੇ ਲੀਟਰ ਚੋਇਆ ਵਾ ਬਿਆਲੀ ਤਰਤਾਲੀ ਲੀਟਰ ਬਾਈ ਬੱਚੀ ਥੱਲਿਓ।
ਕੀ ਕਪੈਸਿਟੀ ਰੋਜ਼ ਦੁੱਧ ਵਾਲੀ ਇਹਦੀ? ਠੀਕ ਹੈ, ਬਿਆਲੀ ਤਰਤਾਲੀ ਲੀਟਰ ਦੁੱਧ ਇਹਦੇ ਥੱਲੇ ਚੋਇਆ ਵਾ।
ਹਾਂ ਬਾਈ, ਬੱਚੀ ਤਾਂ ਦੇਖ ਢਿੱਲੋਂ ਤੂੰ ਕੀ ਚੀਜ਼ ਆ, ਫੇਸ ਕੁਆਲਿਟੀ ਦਿਖਾ ਬੱਚੀ ਦੀ, ਨੀਲੀਆਂ ਅੱਖਾਂ ਵਾਲੀ।
ਠੀਕ ਹੈ, ਤੇ ਹੁਣ ਹਫ਼ਤਾ ਖੰਡ ਕੱਢਦੀ ਆ ਹਜੇ ਹਨਾ।
ਹਾਂ,
ਠੀਕ ਹੈ, ਜਿਹੜੇ ਵੀਰ ਕਹਿੰਦੇ ਵੀ ਚਾਲੀ ਤੋਂ ਪਾਰ ਦੁੱਧ ਲੈਣੀ, ਉਹ ਵੀ ਆਪਣੇ ਕੋਲ ਖੜੀ ਆ।
ਖੜੀ ਆ ਬਾਈ, ਖੜੀ ਆ, ਖੜੀ ਆ।
ਨੰਬਰ ਬੋਲ ਜੀ ਆਪਣਾ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ। ਆਹ ਹਲੇ ਬੱਚੀ ਬਾਈ ਬਕਾਊ ਨਹੀਂ ਹੈਗੀ ਇਸ ਟਾਈਮ। ਆਹ ਸਾਰੀਆਂ ਬੱਚੀਆਂ ਬਕਾਊ ਆ, ਆ ਵੀ ਆ ਵੀ ਆ ਵੀ ਆ ਵੀ ਸਾਰੀਆਂ।
ਠੀਕ ਹੈ, ਠੀਕ ਹੈ, ਉਹ ਹਲੇ ਵੇਚਣੀ ਨਹੀਂ।
ਉਹ ਹਲੇ ਵੇਚਣੀ ਨਹੀਂ ਹੈਗੀ, ਉਹ ਤਿਆਰ ਕਰਕੇ ਜਿਹਦੇ ਬੱਸੀ ਦੋ ਲੱਖ ਦੀ ਢਿੱਲੋਂ ਉਹ
ਠੀਕ ਹੈ, ਜੇ ਕੋਈ ਚੰਗੀ ਪੇਮੈਂਟ ਲਾਊ ਤਾਂ ਆਪਾਂ ਦੇ ਦਾਂਗੇ।
ਦੇ ਵੀ ਦੇਵਾਂਗੇ ਕੋਈ ਨਾ।
ਠੀਕ ਹੈ, ਵੀਡੀਓ ਦੇਖਣ ਲਈ ਸਭ ਦਾ ਤਹਿ।